ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਤੇ ਆਪਣੇ ਚੈਨਲ ਦਾ ਜਿਹੜਾ WhatsApp number ਹੈ ਸਾਰੇ ਜਣੇ ਤੁਸੀਂ ਨੋਟ ਕਰ ਲਓ, ਉੱਪਰ ਬਾਰ-ਬਾਰ ਹਮੇਸ਼ਾ ਚੱਲਦਾ ਰਹਿੰਦਾ ਹੈ 738000 ਪੂਰਾ 2673। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਹੈ, ਘਰ ਮਕਾਨ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤਾਂ ਆਪਣੇ ਕੋਲੇ ਇੱਕ ਵੀਡੀਓ ਬਣਾ ਕੇ ਤੇ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜ ਦਿਓ ਤੇ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਜੀ, ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ ਜੀ। ਬਹੁਤ ਸਾਰੇ ਕਮੈਂਟ ਮੈਂ ਪੜ੍ਹਦਾ ਹੁੰਦਾ, ਕਮੈਂਟਾਂ ਦੇ ਵਿੱਚ ਤੁਸੀਂ ਲਿਖ ਦਿੰਦੇ ਹੋ ਵੀ ਅਸੀਂ ਘਰ ਆਪਦਾ ਸੇਲ ਕਰਨਾ, ਕੋਠੀ ਸੇਲ ਕਰਨੀ ਹੈ ਇਸ ਏਰੀਏ 'ਚੋਂ। ਕਮੈਂਟ ਕਰਨ ਨਾਲੋਂ ਚੰਗਾ ਜੀ ਤੁਸੀਂ ਆਪਣੇ WhatsApp number ਤੇ ਵੀਡੀਓ ਬਣਾ ਕੇ ਵਧੀਆ ਇੱਕ ਤੇ ਪੂਰੀ ਜਾਣਕਾਰੀ ਭੇਜ ਦਿਆ ਕਰੋ ਤੇ ਤੁਹਾਡੀ ਐਡ ਜਮਾ ਫ੍ਰੀ ਦੇ ਵਿੱਚ ਬਹੁਤ ਜਲਦ ਲਗਾ ਦਿੱਤੀ ਜਾਊਗੀ। ਬੇਨਤੀ ਵਾਲੀ ਗੱਲ ਹੈ ਜੀ, ਕਮੈਂਟ ਨਾ ਕਰਿਆ ਕਰੋ ਜੀ ਵੀ ਅਸੀਂ ਕੋਠੀ, ਮਕਾਨ, ਘਰ ਸੇਲ ਕਰਨਾ ਜੀ। ਤੇ ਹੁਣ ਆਪਾਂ ਕਰਦੇ ਹਾਂ ਜੀ, ਆਪਣੇ ਕੋਲੇ ਜਿਹੜੀ ਅੱਜ ਕੋਠੀ ਪਹੁੰਚੀ ਹੈ, ਤੁਹਾਨੂੰ ਮੈਂ ਇੱਕ ਛੋਟੀ ਜਿਹੀ ਵੀਡੀਓ ਤੇ ਕੁਝ ਕੁ ਫੋਟੋਆਂ ਆਪਣੇ ਕੋਲੇ ਮਾਲਕ ਨੇ ਭੇਜੀ ਹੈ, ਤੇ ਆਪਣੇ ਕੋਲੇ ਵੀਡੀਓ ਨਿੱਕੀ ਜਿਹੀ ਭੇਜੀ ਹੋਈ ਆ ਤੇ ਫੋਟੋਆਂ ਭੇਜੀਆਂ ਹੋਈਆਂ। ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਵੀ ਕੁਝ ਕੁ ਦਿਨਾਂ ਤੱਕ ਅਸੀਂ ਸੈਂਡ ਕਰ ਦਾਂਗੇ, ਜੇ ਇਸ ਨਾਲ ਕੰਮ ਚੱਲ ਜੂਆ ਤਾਂ ਚਲਾ ਲਓ ਜੀ। ਬਾਕੀ ਬਾਹਰੋਂ ਬਾਹਰੋਂ ਦੇਖਣ ਨੂੰ ਮਿਲੂ ਤੁਹਾਨੂੰ ਕੋਠੀ। ਪਹਿਲਾਂ ਮੈਂ ਦੱਸ ਦੇਣਾ ਜੀ, ਕੋਰਨਰ ਤੇ ਕੋਠੀ ਬਣੀ ਹੋਈ ਹੈ। ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਜਿਹੜੀ ਲੋਕੇਸ਼ਨ ਹੈ ਖੰਨਾ ਜੀ, ਖੰਨੇ ਏਰੀਆ 'ਚ ਕੋਠੀ ਬਣੀ ਹੋਈ ਹੈ, ਡਿਸਟ੍ਰਿਕਟ ਲੁਧਿਆਣਾ ਲੱਗਦਾ ਹੈ। 6 ਮਰਲੇ ਜਗ੍ਹਾ ਦੇ ਵਿੱਚ ਕੋਠੀ ਹੈ ਜੀ। ਜਿਹੜੀ ਕੋਠੀ ਦੀ ਲੋਕੇਸ਼ਨ ਹੈ ਪ੍ਰਾਈਮ ਲੋਕੇਸ਼ਨ ਹੈ ਜੀ, ਤੇ ਕੋਰਨਰ ਤੇ ਕੋਠੀ ਬਣੀ ਹੋਈ ਆ, ਵਧੀਆ ਡਿਜ਼ਾਈਨ ਹੈ ਜੀ। ਥੋੜੀ ਜਿਹੀ ਪੁਰਾਣੀ ਤਾਂ ਹੈ ਜੀ, ਪਰ ਹਾਲਤ ਦੇਖੋ ਤੁਸੀਂ ਬਹੁਤ ਚੰਗੀ ਆ, ਹਾਲਤ ਵੱਲੋਂ ਕੋਈ ਕਮੀ ਨਹੀਂ ਜੀ। ਬਸ ਥੋੜਾ ਜਿਹਾ ਰੰਗ ਹੋਣ ਦੀ ਦੇਰ ਹੈ, ਜਦੋਂ ਇਸ ਕੋਠੀ ਨੂੰ ਰੰਗ ਹੋ ਗਿਆ ਤਾਂ ਕੋਠੀ ਹੈ ਜਿਹੜੀ ਬਹੁਤ ਵਧੀਆ ਬਣ ਜਾਊਗੀ। ਬਸ ਥੋੜਾ ਜਿਹਾ ਰੰਗ ਖਰਾਬ ਜ਼ਰੂਰ ਹੋਇਆ ਪਿਆ ਗਾ ਤੇ ਕੋਠੀ ਵਧੀਆ ਹੈ। ਤੇ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਜਿਹੜੀ ਲਾ ਕੇ ਭੇਜੀ ਆ 55 ਲੱਖ ਰੁਪਈਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਵਾਂਗੇ। ਪ੍ਰਾਈਮ ਲੋਕੇਸ਼ਨ ਹੈ, ਗੁਰੂ ਰਾਮਦਾਸ ਨਗਰ ਹੈ ਜੀ, ਸਟਰੀਟ ਨੰਬਰ 4, ਕੋਰਨਰ ਤੇ ਬਣੀ ਹੋਈ ਹੈ। ਫਰੰਟ ਵੀ ਸੜਕ ਤੇ ਹੈ ਤੇ ਸਾਈਡ ਵੀ ਫਰੰਟ ਹੈ ਜੀ, ਮਤਲਬ ਕਿ ਸੜਕ ਤੇ ਹੈ ਜੀ, ਸਮਝ ਲਓ ਤੁਸੀਂ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਹੈ 9968775017। ਜਿਹੜੇ ਮਾਲਕ ਨੇ ਉਹ ਡਾਕਟਰ ਨੇ ਜੀ ਤੇ ਉਹਨਾਂ ਦੀ ਕੋਠੀ ਹੈ। ਬਾਕੀ ਮੈਂ ਬੇਨਤੀ ਕਰਦਾ ਹੁੰਦਾ ਵੀ ਜਦੋਂ ਵੀਡੀਓ ਤੁਸੀਂ ਬਣਾ ਕੇ ਭੇਜ ਦਿਓ ਇੱਕ ਤਾਂ ਵਧੀਆ ਤਰੀਕੇ ਨਾਲ, ਜਿਵੇਂ ਕਿ ਪਹਿਲਾਂ ਤਾਂ ਬਾਹਰੋਂ ਦਿਖਾਇਆ ਕਰੋ, ਆਪਣੀ ਜਿਹੜੀ ਗਲੀ ਆ ਗਲੀ ਦਿਖਾਇਆ ਕਰੋ, ਤੇ ਫਰੰਟ ਇਹਨਾਂ ਨੇ ਬਹੁਤ ਵਧੀਆ ਦਿਖਾਇਆ ਗਾ। ਫਰੰਟ ਵੱਲੋਂ ਕੋਈ ਕਮੀ ਨਹੀਂ। ਜਦੋਂ ਇਹਨਾਂ ਨੇ ਵੀਡੀਓ ਬਣਾਈ ਤਾਂ ਬਾਹਰੋਂ ਬਹੁਤ ਵਧੀਆ ਵੀਡੀਓ ਬਣਾਈ। ਬਾਹਰੋਂ ਇੱਦਾਂ ਪੂਰੀ ਕੋਠੀ ਦਿਖਾ ਕੇ ਫੇਰ ਵੀਡੀਓ ਸ਼ੁਰੂ ਕਰਿਆ ਕਰੋ ਜੀ, ਕਿਉਂਕਿ ਪਹਿਲਾਂ ਤਾਂ ਫਰੰਟ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ, ਬਾਕੀ ਅੰਦਰ ਬਾਹਰੋਂ ਹਰ ਚੀਜ਼ ਉੱਪਰੋਂ ਸਾਰਾ ਕੁਝ ਦਿਖਾਇਆ ਕਰੋ ਜੀ। ਬਾਕੀ ਇਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਜਿਹੜੇ ਮਾਲਕ ਨੇ ਆਪ, ਮਤਲਬ ਕਿ ਇਹਨਾਂ ਦੀ ਕੋਠੀ ਹੋਰ ਥਾਂ ਤੇ ਹੈ ਤੇ ਆਪ ਕਿਸੇ ਹੋਰ ਪਾਸੇ ਰਹਿੰਦੇ ਆ ਜੀ। ਤਾਂ ਕਰਕੇ ਇਹਨਾਂ ਨੇ ਕਿਹਾ ਵੀ ਜਦੋਂ ਵੀ ਗੇੜਾ ਲੱਗਿਆ ਤਾਂ ਵੀਡੀਓ ਬਣਾ ਕੇ ਮੈਂ ਭੇਜ ਦਊਂਗਾ। ਬਾਕੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਐਸਟੀਮੇਟ ਹੋ ਗਿਆ ਹੋਊਗਾ, ਤੁਸੀਂ ਗੱਲ ਕਰਨੀ ਆ ਮਾਲਕ ਨਾਲ ਕਰ ਲਿਓ, ਤੇ ਜਾਣਾ ਤਾਂ ਪੈਣਾ ਹੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖ ਲਿਓ ਕੋਠੀ ਨੂੰ ਤੇ ਗੱਲ ਬਣੀ ਤਾਂ ਖਰੀਦ ਲਿਓ ਜੀ। 55 ਲੱਖ ਰੁਪਈਆ ਇਹਨਾਂ ਨੇ ਫਿਕਸ ਰੇਟ ਨਹੀਂ ਕਿਹਾ, ਉੱਪਰ ਨੀਚੇ ਹੋ ਜਾਊਗਾ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਜਰੂਰ ਕਰ ਦਿਓ ਜੀ, ਸ਼ੇਅਰ ਕਰ ਦਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ, ਉਹਨੂੰ ਕਲਿੱਕ ਕਰ ਦਿਓ ਜੀ ਸਾਰੇ ਜਣੇ। ਤੇ ਕਿਸੇ ਨੇ ਐਡ ਕਰਵਾਉਣੀ ਆ, ਮੈਂ ਫਿਰ ਤੋਂ ਦੱਸ ਦੇਣਾ, ਉੱਪਰ ਆਪਣਾ WhatsApp number ਚੱਲਦਾ ਰਹਿੰਦਾ ਜੀ 7380 ਪੂਰਾ 26173। ਜੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਆਪੇ ਬਣਾ ਕੇ ਲੈ ਜਾਵਾਂਗੇ। ਤੁਸੀਂ ਆਪਣੇ WhatsApp number ਤੇ ਮੈਸੇਜ ਪਾ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ, ਠੀਕ ਹੈ ਜੀ। ਸਿੱਧਾ ਤੁਸੀਂ ਇੱਦਾਂ ਹੀ ਲਿਖ ਦਿਓ ਵੀ ਅਸੀਂ ਕੋਠੀ ਸੇਲ ਕਰਨੀ ਹੈ ਤੇ ਤੁਹਾਡੇ ਨਾਲ ਕੰਟੈਕਟ ਮੈਂ ਆਪਣੇ ਆਪ ਕਰ ਲਵਾਂ ਜੀ, ਠੀਕ ਹੈ ਜੀ। ਬਾਕੀ ਜਲਦੀ ਮਿਲਦੇ ਆ ਜੀ, ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ। ਬਾਕੀ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੁਸੀਂ ਵੀਡੀਓ ਦੇਖੀ ਜੀ ਆਪਣੀ। ਹਾਂ।